ਤਰਨਤਾਰਨ ਦੇ CIA staff police ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਤਿੰਨ ਵਿਦੇਸ਼ੀ Glock Pistol ਬਰਾਮਦ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ ਹੈ। SSP ਦੀਪਕ ਪਾਰਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੇ ਗੈਂਗਸਟਰ ਲਖਬੀਰ ਲੰਡਾ ਹਰੀਕੇ ਲਈ ਕੰਮ ਕਰਨ ਵਾਲੇ ਉਸ ਦੇ ਇੱਕ ਗੁਰਗੇ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਛਾਣ ਗੁਰਬੀਰ ਸਿੰਘ ਵਜੋਂ ਹੋਈ ਹੈ। SSP ਨੇ ਦੱਸਿਆ ਕਿ ਗੁਰਬੀਰ ਵੱਲੋਂ ਫਿਰੌਤੀ ਦੀ ਰਕਮ ਨਾ ਦੇਣ ਵਾਲੇ ਲੋਕਾਂ ਨੂੰ ਡਰਾਉਣ ਲਈ ਤਿੰਨ ਥਾਵਾਂ ਤੇ ਫਾਇਰਿੰਗ ਕੀਤੀ ਗਈ, ਜਿਸ ਪਾਸੋਂ ਵਾਰਦਾਤ ਵਿੱਚ ਵਰਤਿਆ ਗਿਆ Glock Pistol ਬਰਾਮਦ ਕੀਤਾ ਗਿਆ। ਇਸੇ ਤਰ੍ਹਾਂ SSP ਨੇ ਦੱਸਿਆ ਕਿ ਪੁਲਿਸ ਵੱਲੋਂ ਦੂਜੇ ਮਾਮਲੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਦੋ ਵਿਦੇਸ਼ੀ Glock Pistol ਬਰਾਮਦ ਕੀਤੇ ਗਏ ਨੇ। SSP ਦੀਪਕ ਪਾਰਕ ਅਨੁਸਾਰ ਫੜੇ ਗਏ ਵਿਅਕਤੀਆਂ ਵਿੱਚੋਂ ਇੱਕ ਨਾਬਾਲਗ ਹੈ, ਜਦਕਿ ਦੋਹਾਂ ਦੀ ਪਛਾਣ ਭਿੱਖੀਵਿੰਡ ਦੇ ਪਿੰਡ ਸਿੰਘਪੁਰਾ ਨਿਵਾਸੀ ਵਿਕਰਮਜੀਤ ਸਿੰਘ ਤੇ ਦਲੇਰ ਸਿੰਘ ਵਜੋਂ ਹੋਈ ਹੈ। SSP ਅਨੁਸਾਰ ਉਕਤ ਲੋਕਾਂ ਵੱਲੋਂ ਡਰੋਨ ਰਾਹੀਂ ਸਰਹੱਦ ਪਾਰੋਂ ਹਥਿਆਰ ਮੰਗਵਾਏ ਜਾਂਦੇ ਨੇ। ਉਹਨਾਂ ਦੱਸਿਆ ਕਿ ਪੁਲਿਸ ਦੋਹਾਂ ਮਾਮਲਿਆਂ ਵਿੱਚ ਗ੍ਰਿਫਤਾਰ ਲੋਕਾਂ ਕੋਲੋਂ ਅੱਗੇ ਪੁੱਛਤਾਛ ਕਰ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਉਕਤ ਲੋਕਾਂ ਵੱਲੋਂ ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤੇ ਹਥਿਆਰ ਕਿਸ-ਕਿਸ ਨੂੰ ਅੱਗੇ ਵੇਚੇ ਗਏ ਨੇ।
ਸੀਆਈਏ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ। ਸੋ ਪਹਿਲਾ ਜਿਹੜਾ ਕੇਸ ਹੈਗਾ, ਉਸ ਦੇ ਵਿੱਚ ਗੁਰਬੀਰ ਸਿੰਘ, ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ, ਜੋ ਹੈਗਾ ਖਾਲੜਾ ਦਾ ਰਹਿਣ ਵਾਲਾ, ਲੇਕਿਨ ਫਿਲਹਾਲ ਅੰਮ੍ਰਿਤਸਰ ਦੇ ਵਿੱਚ ਰਹਿੰਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗੈਂਗਸਟਰ ਲਖਵੀਰ ਸਿੰਘ ਉਰਫ ਲੰਡਾ ਹਰੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਐਸੋਸੀਏਟ ਹੈਗਾ। ਸੋ ਇਹ ਇਹਨਾਂ ਦੇ ਕਹੇ ਤੇ ਜਿਹੜਾ ਹੈਗਾ ਵੱਖ-ਵੱਖ ਫਿਰੌਤੀਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨੇ ਅੰਜਾਮ ਦਿੱਤਾ ਸੀਗਾ। ਇਹਦੀ ਗ੍ਰਿਫਤਾਰੀ ਨਾਲ ਤਿੰਨ ਮੁਕੱਦਮੇ ਵੀ ਟਰੇਸ ਕੀਤੇ ਗਏ, ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇ ਤੇ ਫਾਇਰਿੰਗ ਕੀਤੀ ਸੀਗੀ। ਇਹਦੇ ਕੋਲੋਂ ਇੱਕ Glock Pistol ਵੀ ਬਰਾਮਦ ਕੀਤਾ ਗਿਆ। ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕੱਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ। ਇੱਕ ਮੁਕੱਦਮਾ ਨੰਬਰ 16 ਹੈਗਾ ਆਪਣੇ 2024 ਦਾ, ਚੋਹਲਾ ਸਾਹਿਬ ਦਾ, ਜਿਸ ਦੇ ਵਿੱਚ ਪਿੰਡ ਰੋੜੀਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੌਤੀ ਦੀ ਮੰਗ ਕਰਕੇ ਕਿਸੇ ਦੇ ਘਰੇ ਫਾਇਰਿੰਗ ਕੀਤੀ ਗਈ ਸੀ। ਇੱਕ ਮੁਕੱਦਮਾ ਨੰਬਰ 56 ਹੈਗਾ 3/5/24 ਦਾ, ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਰਾਜੋਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ, ਉਹਦੇ ਪਾਸ ਫਿਰੌਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀ। ਤੀਜਾ ਮੁਕੱਦਮਾ ਨੰਬਰ 3 ਹੈਗਾ 10/1/25 ਦਾ, ਇਹ ਹੈਗਾ ਆਪਣੇ ਖੇਮਕਰਨ ਦਾ, ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੌਤੀ ਦੀ ਮੰਗ ਕਰਕੇ ਉਹਦੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ। ਸੋ ਇਹਦੀ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕੱਦਮੇ ਫਾਇਰਿੰਗ ਦੇ ਜਿਹੜੇ ਕਿ ਅਨਡਿਟੈਕਟਡ ਚੱਲੇ ਆ ਰਹੇ ਸੀਗੇ, ਉਹ ਵੀ ਟਰੇਸ ਹੋ ਗਏ।
ਕਿ ਵਿਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਇਹਨਾਂ ਦਾ ਸੰਪਰਕ ਸੀਗਾ। ਇਹ ਤਿੰਨ ਦੋਸ਼ੀ ਫੜੇ ਗਏ ਹੈ ਜਿਹੜੇ ਕਿ ਪਾਕਿਸਤਾਨ ਦੇ ਰਾਹੀਂ, ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੇ ਹੈਗੇ ਹਥਿਆਰਾਂ ਦੀ ਸਮਗਲਿੰਗ ਕਰਵਾ ਰਹੇ ਸੀਗੇ। ਇਹਨਾਂ ਕੋਲੋਂ ਦੋ ਜਿਹੜੇ ਹੈਗੇ ਆ ਇਹ ਚਾਈਨੀਜ਼ ਟਾਈਪ ਮੇਡ ਪਿਸਟਲ ਜਿਹੜੇ ਹੈਗੇ ਬਰਾਮਦ ਕੀਤੇ ਗਏ ਹੈ। ਸੋ ਤਿੰਨ ਦੋਸ਼ੀਆਂ ਦੇ ਵਿੱਚ ਇੱਕ ਜੁਵੇਨਾਈਲ ਹੈ ਜਿਹਦਾ ਨਾਂ ਅਸੀਂ ਨਹੀਂ ਦੱਸ ਸਕਦੇ। ਬਾਕੀ ਦੋ ਦੋਸ਼ੀ ਵਿਕਰਮਜੀਤ ਸਿੰਘ, ਇਹ ਵਾਸੀ ਸਿੰਘਪੁਰਾ ਥਾਣਾ ਭਿੱਖੀਵਿੰਡ ਦਾ ਹੈਗਾ, ਦਲੇਰ ਸਿੰਘ, ਇਹ ਵੀ ਸਿੰਘਪੁਰਾ ਥਾਣਾ ਭਿੱਖੀਵਿੰਡ ਦਾ ਹੈਗਾ। ਸੋ ਇਹ ਵੀ ਆਪਰੇਸ਼ਨ ਜਿਹੜਾ ਹੈਗਾ ਸਾਡੀ ਸੀਆਈਏ ਦੀ ਟੀਮ ਵੱਲੋਂ ਕੀਤਾ ਗਿਆ। ਇਹਨਾਂ ਕੋਲੋਂ ਵੀ ਇਹ ਦੋ ਵੈਪਨਸ ਬਰਾਮਦ ਹੋਏ ਹੈ ਜੋ ਕਿ ਪ੍ਰਾਇਮਰੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਪਾਕਿਸਤਾਨ ਦੇ ਵਿੱਚ ਇਹ ਸਮਗਲਰਾਂ ਦੇ ਨਾਲ ਸੰਪਰਕ ਦੇ ਵਿੱਚ ਹੈਗੇ, ਉਹਨਾਂ ਕੋਲੋਂ ਡਰੋਨ ਰਾਹੀਂ ਵੈਪਨ ਮੰਗਾਏ ਗਏ ਸੀਗੇ। ਬਾਕੀ ਇਹਨਾਂ ਦੇ ਫੋਨ ਐਨਾਲਿਸਿਸ ਤੋਂ, ਪੁੱਛਗਿੱਛ ਤੋਂ ਅੱਗੇ ਦੀ ਜਾਣਕਾਰੀ ਸ਼ੇਅਰ।